ਕਲਾਨੌਰ ਦਾਣਾ ਮੰਡੀ ਦਾ ਹਾਲ ਦੇਖੋ, ਆਹ ਖੁੱਲੇ ਦੇ ਵਿੱਚ ਜਿਹੜੀ ਕਣਕ, ਕਿਸਾਨਾਂ ਦੀ ਕਣਕ ਜਿਹੜੀ ਆ ਉਹ ਖਰਾਬ ਹੋ ਚੁੱਕੀ ਹੈ।
ਤਰੀਕ ਦੀ ਮਾਰਕਫੈਡ ਦੀ ਪਰਚੇਜ ਕੀਤਾ ਹੋਇਆ ਮਾਲ ਅਜੇ ਵੀ ਬੋਰੀਆਂ ਵਿੱਚ ਇੱਥੇ ਲੱਗਾ ਵਾ।
ਕਿੰਨੇ ਦਿਨ ਦਾ?
ਸਰਕਾਰ ਤੇ ਕਹਿੰਦੀ ਅਠਤਾਲੀ ਘੰਟਿਆਂ ਵਿੱਚ ਲਿਫਟ ਕਰਵਾਵਾਂਗੇ। ਅਸੀਂ ਤੇ ਇਹ ਨਹੀਂ ਪੁੱਛਦੇ ਵੀ ਸਰਕਾਰ ਅਠਤਾਲੀ ਘੰਟਿਆਂ ਵਿੱਚ ਕਿਹੜੇ ਢੰਗ ਨਾਲ ਲਿਫਟ ਕਰਵਾਉਂਦੀ ਹੈ ਮਾਲ।
ਕਲਾਨੌਰ ਦੀ ਅਨਾਜ ਮੰਡੀ ਦਾ ਹਾਲ ਜਿਹੜਾ ਵਾ ਬਹੁਤ ਬੇਹਾਲ ਹੋਇਆ ਹੈ। ਕੋਈ ਵਾਰਸ ਨਹੀਂ, ਕੋਈ ਟੈਂਡਰ ਕਾਲ ਜਿਹੜਾ ਵਾ ਕੋਈ ਚੁੱਕਣ ਨੂੰ ਤਿਆਰ ਨਹੀਂ ਹੈਗਾ, ਕੋਈ ਪ੍ਰਬੰਧ ਨਹੀਂ ਹੈਗਾ।
ਦੇਖੋ ਜੀ, ਇਹ ਕੁਦਰਤੀ ਮੌਸਮ ਜਿਹੜਾ ਖਰਾਬ ਹੋਇਆ ਵਾ। ਬੀਤੇ ਦਿਨ ਪਹਿਲਾਂ ਇੱਕ ਉਸ ਤੋਂ ਪਹਿਲਾਂ ਵੀ ਇੱਕ ਬਾਰਿਸ਼ ਪਈ ਆ ਤੇ ਹੁਣ ਦੁਬਾਰਾ ਫੇਰ ਇੱਕ ਬਾਰਿਸ਼ ਪੈ ਗਈ ਆ। ਦੋ ਬਾਰਿਸ਼ਾਂ ਦੀ ਮਾਰ ਜਿਹੜੀ ਆੜਤੀਆਂ ਨੂੰ ਪੈ ਗਈ ਆ। ਇਹਦੇ ਵਿੱਚ ਦੇਖੋ, ਆੜਤੀ ਦਾ ਕੋਈ ਦੋਸ਼ ਨਹੀਂ। ਕਿਸਾਨ ਦੀ ਅਸੀਂ ਫਸਲ ਸਾਂਭਣ ਵਾਸਤੇ, ਕਿਸਾਨ ਨੂੰ ਜਲਦੀ ਵਿਹਲਿਆਂ ਕਰਨ ਵਾਸਤੇ ਅਸੀਂ ਮੰਡੀ ਦੇ ਵਿੱਚ ਕਿਸਾਨ ਦਾ ਜਿਹੜਾ ਮਾਲ ਲਗਵਾਇਆ ਵਾ, ਲੇਕਿਨ ਸਡਨਲੀ ਜਿਹੜੀ ਕੁਦਰਤੀ ਕਰੋਪੀ ਜਿਹੜਾ ਵਾ ਆੜਤੀਆਂ ਦੇ ਉੱਤੇ ਵਾਪਰੀ ਆ। ਆ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਆਹ ਮਾਲ ਦਿਖਾ ਰਿਹਾ ਵਾ, ਇਹ ਬਿਲਕੁਲ ਟੋਟਲੀ ਜਿਹੜੀ ਵੀਟ ਆ ਇਹ ਡੈਮੇਜ ਹੋ ਚੁੱਕੀ ਆ। ਇਹਦੀ ਭਰਪਾਈ ਆੜਤੀ ਕਿੱਥੋਂ ਕਰ ਸਕਦੇ ਨੇ? ਇਹ ਜਿਹੜੀ ਆ ਬਿਲਕੁਲ ਇਹਦੇ ਵਿੱਚ ਪੋਇਜ਼ਨ ਹੋ ਗਿਆ ਵਾ, ਇਹ ਖਾਣਯੋਗ ਕਣਕ ਨਹੀਂ ਰਹਿ ਚੁੱਕੀ। ਸੋ ਅਸੀਂ ਸਰਕਾਰ ਦੇ ਨੁਮਾਇੰਦਿਆਂ ਨੂੰ ਬੀਤੇ ਦਿਨ ਮਿਲੇ ਆ, ਉਹਨਾਂ ਨੂੰ ਜਾ ਕੇ ਇਹ ਗੱਲ ਕਹੀ ਆ ਕਿ ਸਾਨੂੰ ਮੋਇਸਚਰ ਕੰਟੈਂਟ ਦੇ ਵਿੱਚ ਕੋਈ ਛੋਟ ਦਿੱਤੀ ਜਾਵੇ, ਐਫਸੀਆਈ ਦੇ ਅਧਿਕਾਰੀਆਂ ਨੂੰ ਕਿਹਾ ਜਾਵੇ, ਕਿਉਂਕਿ ਜਿਹੜਾ ਮਾਲ ਮੰਡੀ ਦੇ ਵਿੱਚ ਅਸੀਂ ਉਹਨੂੰ ਕੀ ਆ ਵੱਧ ਤੋਂ ਵੱਧ ਤਰਪਾਲਾਂ ਦੇ ਨਾਲ ਢੱਕ ਸਕਦੇ ਆ, ਕਰੇਡਾਂ ਤੇ ਲਾ ਸਕਦੇ ਆ। ਇੰਨੀ ਤੇਜ਼ ਹਨੇਰੀ ਦੇ ਕਾਰਨ ਵੀ ਤਰਪਾਲਾਂ ਉੱਤੇ ਖਲੋਂਦੀਆਂ ਨਹੀਂ ਹੈਗੀਆਂ। ਉਹਦੇ ਚ ਆੜਤੀ ਦਾ ਕੋਈ ਦੋਸ਼ ਨਹੀਂ ਹੈਗਾ। ਅਸੀਂ ਮਾਰਕੀਟ ਕਮੇਟੀ ਦੇ ਨੋਰਮਸ ਦੇ ਰਿਗਾਰਡਿੰਗ ਸਾਡੇ ਕੋਲ ਜੋ ਮਾਰਕੀਟ ਕਮੇਟੀ ਦਾ ਜੋ ਸਾਨੂੰ ਉਹਨਾਂ ਨੇ ਕਿਹਾ ਹੁਕਮਾਂ ਦੇ ਮੁਤਾਬਕ, ਸਾਡੇ ਕੋਲ ਉਹਦੇ ਤੋਂ ਜ਼ਿਆਦਾ ਪ੍ਰਬੰਧ ਨੇ। ਅਸੀਂ ਕਿਸਾਨਾਂ ਨੂੰ ਹਰ ਪੱਖੋਂ ਫੈਸਿਲਿਟੀ ਦੇਣ ਵਾਸਤੇ ਤਿਆਰ ਬਰ ਤਿਆਰ ਬਰ ਤਿਆਰ ਹੁੰਦੇ ਆ ਹਰ ਟਾਈਮ, ਲੇਕਿਨ ਜੋ ਪੰਜਾਬ ਦੇ ਆੜਤੀਆਂ ਨੂੰ, ਖਾਸ ਕਰਕੇ ਕਲਾਨੌਰ ਦੇ ਆੜਤੀਆਂ ਨੂੰ ਜਿੰਨੀ ਮਾਰ ਪਈ ਆ, ਅਸੀਂ ਇਹ ਨੁਕਸਾਨ ਕਿੱਥੋਂ ਪੂਰਾ ਕਰ ਲਾਂਗੇ? ਸੋ ਮੈਂ ਸਰਕਾਰ ਦੇ ਅਧਿਕਾਰੀਆਂ ਕੋਲੋਂ ਤੇ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਕੋਲੋਂ ਤੇ ਖਾਸ ਕਰਕੇ ਸੀਐਮ ਸਾਹਿਬ ਕੋਲੋਂ ਇਹ ਮੰਗ ਕਰਦਾ ਕਿ ਇੱਕ ਤੇ ਸਾਨੂੰ ਸਾਡੀ ਢਾਈ ਪਰਸੈਂਟ ਜਿਹੜੀ ਕਮਿਸ਼ਨ ਆ ਉਹ ਦਿੱਤੀ ਜਾਵੇ। ਉਹਦੇ ਉੱਤੇ ਜਿਹੜੀ ਤੁਸੀਂ ਸਾਡੇ ਪ੍ਰਧਾਨ, ਪੰਜਾਬ ਪ੍ਰਧਾਨ ਸ਼੍ਰੀ ਕਾਲੜਾ ਸਾਹਿਬ ਜੀ ਦੇ ਨਾਲ ਕਮਿਟਮੈਂਟ ਕੀਤੀ ਸੀ ਸੀਜ਼ਨ ਤੋਂ ਪਹਿਲਾਂ ਕਿ ਅਸੀਂ ਤੁਹਾਨੂੰ ਢਾਈ ਪਰਸੈਂਟ ਦਾਮੀ ਦੇਵਾਂਗੇ, ਇੱਕ ਤੇ ਉਹਦਾ ਉਹਦਾ ਅ, ਹੱਲ ਕੀਤਾ ਜਾਵੇ। ਦੂਸਰਾ ਇਹ ਆ ਕਿ ਤੁਸੀਂ ਐਫਸੀਆਈ ਦੇ ਅਧਿਕਾਰੀਆਂ ਦੇ ਨਾਲ ਗੱਲ ਕਰਕੇ ਜਿਹੜਾ ਇਹ ਕਿਸਾਨਾਂ ਦਾ ਮਾਲ ਆ ਇਹਨੂੰ ਸਹੀ ਜਗ੍ਹਾ ਤੇ ਪਹੁੰਚਾਓ। ਸਹੀ ਜਗ੍ਹਾ ਤੇ ਪਹੁੰਚਾਓਗੇ, ਤਾਂ ਜੋ ਇਹ ਨੈਸ਼ਨਲ ਲਾਸ ਆ, ਗ੍ਰੇਨ ਨੈਸ਼ਨਲ ਲਾਸ ਆ, ਇਹ ਨਾ ਹੋ ਸਕੇ, ਕਿਉਂਕਿ ਇਹ ਕਣਕ ਜਿਹੜੀ ਹੈ ਇੱਕ ਸਾਲ ਚੱਲਣੀ ਆ, ਇੱਕ ਸਾਲ ਲੋਕਾਂ ਨੇ ਢਿੱਡ ਭਰਨਾ ਵਾ। ਜੋ ਹਾਲਾਤ, ਜੋ ਸਰਕਮਸਟੈਂਸਸ ਇਸ ਟਾਈਮ ਤੁਸੀਂ ਦੇਖਦੇ ਜੇ ਪੈਦਾ ਹੋਏ ਨੇ, ਅਗਰ ਜੇ ਅਸੀਂ ਇਸ ਨੂੰ ਇਹਨੂੰ ਨਾ ਸੰਭਾਲਿਆ ਤੇ ਹੋ ਸਕਦਾ ਕਿ ਇਹ ਬਹੁਤ ਜ਼ਿਆਦਾ ਨੁਕਸਾਨ ਹੋਵੇ।
ਕਿੰਨਾ ਚਿਰ ਹੋ ਗਿਆ ਜਿਹੜੀ ਫਸਲ ਤੁਸੀਂ ਇਕੱਠੀ ਕੀਤੀ ਹੈ?
ਦੇਖੋ ਜੀ, ਇਹ ਫਸਲ ਸਰਕਾਰ ਦੇ ਨੋਰਮਸ ਦੇ ਰਿਗਾਰਡਿੰਗ ਅਸੀਂ ਇਹਨੂੰ ਬਹੱਤਰ ਘੰਟੇ ਦੇ ਵਿੱਚ ਮਾਲ ਲਿਫਟ ਕਰਾਉਣਾ ਹੁੰਦਾ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਪੈਕਿੰਗ ਕੀਤੀ ਨੂੰ?
ਅਸੀਂ ਜੀ ਮਾਲ ਪੈਕਿੰਗ ਕੀਤਾ ਵਾ, ਹੁਣ ਵੀ ਸਾਡਾ ਮਾਲ ਤਰਪਾਲਾਂ ਦੇ ਨਾਲ ਢੱਕਿਆ ਹੋਇਆ ਵਾ।
ਕੁਝ ਆੜ੍ਹਤੀਆਂ ਵੱਲੋਂ ਤਰਪਾਲਾਂ ਵੀ ਨਹੀਂ ਪਾਈਆਂ ਗਈਆਂ, ਇੱਦਾਂ ਖੁੱਲ੍ਹੀ ਪਈ ਹੈ।
ਨਹੀਂ, ਮੋਸਟਲੀ ਵੇਖੋ ਜੀ, ਤਰਪਾਲਾਂ ਸਾਰੇ ਆੜ੍ਹਤੀਆਂ ਨੇ ਪਾਈਆਂ ਹੁੰਦੀਆਂ ਨੇ। ਉਹਦੇ 'ਚ ਇਹ ਹੈ ਕਿ ਕੋਈ ਜਿਸ ਤਰ੍ਹਾਂ ਹਨੇਰੀ ਬਹੁਤ ਜ਼ਿਆਦਾ ਤੇਜ਼ ਹੁੰਦੀ ਹੈ ਤੇ ਤਰਪਾਲਾਂ ਉੱਡ ਜਾਂਦੀਆਂ ਨੇ, ਸੋ ਉਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ। ਬਾਕੀ ਸਰਕਾਰ ਦੇ ਅਧਿਕਾਰੀਆਂ ਕੋਲੋਂ ਅਸੀਂ ਬਾਰ-ਬਾਰ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਮੋਇਸਚਰ ਦੇ ਵਿੱਚ ਕੋਈ ਰਿਆਇਤ ਕੀਤੀ ਜਾਵੇ।
ਬੜੇ ਦੁੱਖ ਦੀ ਗੱਲ ਹੈ ਕਿ ਕੁਦਰਤ ਦੀ ਕਰੋਪੀ ਨੇ ਸਾਰਾ ਸਿਸਟਮ ਹੀ ਤਹਿਸ ਨਹਿਸ ਕਰਕੇ ਰੱਖ ਦਿੱਤਾ ਵਾ। ਬਾਰਿਸ਼ ਦਰ ਬਾਰਿਸ਼ ਹੋ ਰਹੀ ਹੈ। ਬਾਰਿਸ਼ ਨਾਲ ਸਾਰਾ ਕਿਸਾਨ ਤੇ ਚਿੰਤਤ ਹੈ ਹੀ ਹੈ, ਆੜ੍ਹਤੀ ਵਰਗ ਨੂੰ ਬਹੁਤ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਵਾ। ਆੜ੍ਹਤੀ ਵਰਗ ਮੁਸੀਬਤਾਂ ਵਿੱਚੋਂ ਗੁਜ਼ਰ ਰਿਹਾ। ਉਹਨੂੰ ਇਹ ਨਹੀਂ ਪਤਾ ਮੇਰੀ ਕਣਕ ਜਿਹੜੀ ਸਰਕਾਰ ਦੀ ਖਰੀਦ ਕੀਤੀ ਹੋਈ ਕਣਕ ਆ, ਇਹ ਸਾਰੀ ਮ, ਤਬਾਹ ਹੋ ਗਈ ਤੇ ਮੇਰੇ ਜੁੰਮੇ ਕਿਸਾਨ ਤੇ ਪੈਸੇ ਲੈ ਕੇ ਚਲਾ ਗਿਆ, ਸਭ ਕੁਝ ਆੜ੍ਹਤੀ ਦੇ ਜੁੰਮੇ ਪੈ ਜਾਏਗਾ। ਇਸ ਲਈ ਸਰਕਾਰਾਂ ਨੂੰ ਪ੍ਰਬੰਧ ਕਰਨੇ ਚਾਹੀਦੇ ਨੇ, ਚੁੱਕ ਲਿਫਟਿੰਗ ਦੇ ਪ੍ਰਬੰਧ ਕਰਨੇ ਚਾਹੀਦੇ ਨੇ। ਉੱਨੀ ਤਰੀਕ ਤੋਂ ਪਰਚੇਜ ਸ਼ੁਰੂ ਆ। ਉੱਨੀ ਤਰੀਕ ਦੀ ਪਰਚੇਜ ਦਾ ਕੀਤਾ ਹੋਇਆ ਮਾਲ ਵੀ ਇੱਥੇ ਤਰਪਾਲਾਂ ਦੇ ਥੱਲੇ ਆ। ਸਰਕਾਰ ਨੂੰ ਲਿਫਟਿੰਗ ਕਹਿੰਦੀ ਅਠਤਾਲੀ ਘੰਟਿਆਂ ਵਿੱਚ ਕਰਵਾਵਾਂਗੇ, ਲਿਫਟਿੰਗ ਦਾ ਕੋਈ ਪ੍ਰਬੰਧ ਨਹੀਂ। ਜੇਕਰ ਟੈਂਡਰ ਟੈਂਡਰ ਕਾ ਟੈਂਡਰ ਸਰਕਾਰ ਦਿੰਦੀ ਆ, ਉਸ ਨੂੰ ਪਤਾ ਨਹੀਂ ਕਿਹੜੇ ਸਾਧਨਾਂ ਨਾਲ ਟੈਂਡਰ ਦਿੰਦੀ ਆ ਸਾਨੂੰ ਤੇ।
ਕਲਾਨੌਰ ਦੀ ਅਨਾਜ ਮੰਡੀ ਦਾ ਹਾਲ ਜਿਹੜਾ ਵਾ ਬਹੁਤ ਬੇਹਾਲ ਹੋਇਆ ਹੈ। ਕੋਈ ਵਾਰਸ ਨਹੀਂ, ਕੋਈ ਟੈਂਡਰ ਕਾਲ ਜਿਹੜਾ ਵਾ ਕੋਈ ਚੁੱਕਣ ਨੂੰ ਤਿਆਰ ਨਹੀਂ ਹੈਗਾ, ਕੋਈ ਪ੍ਰਬੰਧ ਨਹੀਂ ਹੈਗਾ। ਇਹੋ ਹੀ ਆਖੀ ਜਾਂਦੇ ਆ ਬਈ ਸਾਡੇ ਕੋਲ ਕੋਈ ਪ੍ਰਬੰਧ ਨਹੀਂ ਹੈਗਾ।
ਸੜਕਾਂ ਦਾ।
ਭਾਜੀ।
ਹਾਂਜੀ।
ਮਾਰ ਖਾਈ।
ਵੀਹ ਤਰੀਕ ਦੀ ਮਾਰਕਫੈਡ ਦੀ ਪਰਚੇਜ ਕੀਤਾ ਹੋਇਆ ਮਾਲ ਅਜੇ ਵੀ ਬੋਰੀਆਂ ਵਿੱਚ ਇੱਥੇ ਲੱਗਾ ਵਾ।
ਤੇ ਕਿੰਨੇ ਦਿਨ ਦਾ ਉਹਦਾ ਪ੍ਰੋਸੈਸ ਹੁੰਦਾ?
ਸਰਕਾਰ ਤੇ ਕਹਿੰਦੀ ਅਠਤਾਲੀ ਘੰਟਿਆਂ ਵਿੱਚ ਲਿਫਟ ਕਰਵਾਵਾਂਗੇ।
ਤੇ ਵੀ
ਅਸੀਂ ਤੇ ਇਹ ਨਹੀਂ ਪੁੱਛਦੇ ਵੀ ਸਰਕਾਰ ਅਠਤਾਲੀ ਘੰਟਿਆਂ ਵਿੱਚ।
ਸੀਵਰੇਜ ਦਾ ਜਿਹੜਾ ਹੈ ਉਹ ਆਪਾਂ ਦੇਖ ਲੈਂਦੇ ਹਾਂ, ਉਹ ਚੈੱਕ ਕਰਵਾ ਲੈਂਦੇ ਹਾਂ, ਜੋ ਵੀ ਸਮੱਸਿਆ ਹੋਊਗੀ ਉਹਦਾ ਹੱਲ ਕਰ ਦਿਆਂਗੇ।
ਤੇ ਸਰ, ਜਿਹੜੀ ਫਸਲ ਏਦਾਂ ਪਈ ਹੈ, ਤਰਪਾਲਾਂ ਤੋਂ ਬਿਨਾਂ ਪਈ ਹੈ?
ਉਹ ਆੜ੍ਹਤੀਆਂ ਨੂੰ ਆਪਾਂ ਤਰਪਾਲਾਂ ਵੱਲੋਂ ਇੰਸਟਰਕਸ਼ਨ ਦਿੱਤੀਆਂ ਹੋਈਆਂ ਨੇ ਤੇ ਜੇ ਕੋਈ ਨਹੀਂ ਕਿਸੇ ਨੇ ਪਾਈ, ਉੱਤੇ ਕਾਰਵਾਈ ਕਰਾਂਗੇ ਆਪਾਂ।
ਸਰ, ਆੜ੍ਹਤੀਆਂ ਨੂੰ ਕਹਿੰਦੇ ਵੀ ਲਿਫਟਿੰਗ ਨਹੀਂ ਹੋ ਰਹੀ।
ਲਿਫਟਿੰਗ ਲਗਾਤਾਰ ਇਹਨਾਂ ਦੀ ਚੱਲ ਰਹੀ ਆ, ਇੱਦਾਂ ਦੀ ਕੋਈ ਸਮੱਸਿਆ ਨਹੀਂ ਆ, ਸਰਕਾਰ ਵੱਲੋਂ ਚਲਾਈ ਜਾ ਰਹੀ।
ਇਹਨਾਂ ਵੱਲੋਂ ਕੋਈ ਸ਼ੈੱਡ ਦੀ ਮੰਗ ਕੀਤੀ ਜਾ ਰਹੀ ਹੈ, ਕਹਿੰਦੇ ਵੀ ਸਾਡੇ ਕੋਲ ਪ੍ਰਸ਼ਾਸਨ ਵੱਲੋਂ ਅਸੀਂ ਮੁਲਾਕਾਤ ਵੀ ਕਰਦੇ, ਕੋਈ ਗੱਲ ਨਹੀਂ ਸੁਣਦੇ।
ਸ਼ੈੱਡ ਆਪਾਂ ਅਹ, ਅਹ, ਸਾਨੂੰ ਰਿਟਰਨ ਦੇਣ ਲਿਖਤੀ ਤੇ ਆਪਾਂ ਮੰਡੀ ਬੋਰਡ ਨੂੰ ਭੇਜ ਦਿਆਂਗੇ ਸ਼ੈੱਡ ਵਾਸਤੇ।
ਜਿਹੜੀ ਸ਼ੈੱਡ ਪਹਿਲਾਂ ਪਈ ਆ, ਉਹਦੀ ਰਿਪੇਅਰ ਵੀ ਨਹੀਂ ਹੋਈ। ਉਹਦੇ ਵਿੱਚ ਵੀ ਕਾਫੀ ਪਾਣੀ ਜਿਹੜਾ ਵਾ, ਪਰਨਾਲਿਆਂ ਦਾ ਕੋਈ ਅਹ, ਵਿਕਾਸ ਨਹੀਂ ਹੈਗਾ ਉਹਦੇ ਵਿੱਚ।
ਉਹ ਵੀ ਆਪਾਂ ਚੈੱਕ ਕਰਕੇ ਤੇ ਐਕਸੀਅਨ ਮੰਡੀ ਬੋਰਡ ਨੂੰ ਉਹਦੇ ਬਾਰੇ ਲਿਖ ਦਿਆਂਗੇ, ਉਹ ਠੀਕ ਕਰ ਦੇਣਗੇ।
ਸਰ, ਇਹ ਮਤਲਬ ਤੁਹਾਨੂੰ ਇਹ ਨਹੀਂ ਲੱਗਦਾ ਕਿ ਸੀਜ਼ਨ ਤੋਂ ਪਹਿਲਾਂ ਚੀਜ਼ਾਂ ਸਾਰੀਆਂ ਵੇਖ ਲੈਣੀਆਂ ਚਾਹੀਦੀਆਂ ਮੰਡੀ ਬੋਰਡ ਨੂੰ ਜਾਂ ਕਿੱਦਾਂ?
ਨਹੀਂ, ਇਹ ਚੈੱਕ ਕੀਤੀਆਂ ਇਹਨਾਂ ਸੀਜ਼ਨ ਤੋਂ ਪਹਿਲਾਂ ਸਾਰੀਆਂ ਚੈੱਕ ਕੀਤੀਆਂ ਨੇ।
ਤੇ ਫਿਰ ਵੀ ਹਾਲਾਤ ਬੜੇ ਖਰਾਬ ਨੇ, ਫਸਲ ਬਹੁਤ ਖਰਾਬ ਹੋ ਰਹੀ ਹੈ।
ਇਹ ਤਾਂ ਹੈ ਨਾ, ਬਾਰਿਸ਼ ਯਕਦਮ ਆ ਗਈ ਹੈ ਤੇ ਉਹਦੇ ਕਰਕੇ ਵੀ ਪ੍ਰੋਬਲਮ ਹੈ ਤੁਹਾਨੂੰ।